ਦੇਖਦੇ ਹੋ ਅੱਜ ਪੰਜ ਮੰਤਰੀਆਂ ਨੂੰ ਮੈਦਾਨ ਦੇ ਵਿੱਚ ਉਤਾਰਿਆ ਗਿਆ, ਸੰਗਰੂਰ ਤੋਂ ਮੀਤ ਹੇਅਰ ਨੂੰ ਦੇਖਿਆ, ਕਿਵੇਂ ਦੇਖਦੇ ਹੋ ਸੰਗਰੂਰ ਸੀਟ?
ਬਿਲਕੁਲ ਪੂਰੀ ਤਿਆਰੀ ਹੈ ਔਰ ਪਾਰਟੀ ਨੇ ਸਾਨੂੰ ਤਾਂ ਸਗੋਂ ਸਭ ਤੋਂ ਯੰਗੈਸਟ ਜਿਹੜਾ ਮੈਂ ਕਹੂੰਗੀ ਕਿ ਕੈਂਡੀਡੇਟ ਦਿੱਤਾ ਹੈਗਾ, ਉਮੀਦਵਾਰ ਦਿੱਤਾ ਔਰ ਸੰਗਰੂਰ ਦਾ ਜਾਣਿਆ ਪਛਾਣਿਆ ਜਿਹੜਾ ਨਾਮ ਹੈਗਾ ਔਰ ਵੱਡੇ ਫਤਵੇ ਦੇ ਨਾਲ ਅਸੀਂ ਪਾਰਟੀ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਲੋਕਾਂ ਦੇ ਸਾਥ ਦੇ ਨਾਲ ਇੱਕ ਵੱਡੇ ਫਤਵੇ ਦੇ ਨਾਲ ਜਿਹੜਾ ਅਸੀਂ ਉਮੀਦਵਾਰ ਨੂੰ ਜਿਹੜਾ ਜਿਤਾ ਕੇ ਭੇਜਾਂਗੇ।
ਲੱਗਦਾ ਕਿ ਸੰਗਰੂਰ ਤੋਂ ਪਹਿਲਾਂ ਸਿਮਰਨਜੀਤ ਸਿੰਘ ਮਾਨ ਮੈਦਾਨ ਦੇ ਵਿੱਚ ਨੇ, ਜਦੋਂ 92 ਸੀਟਾਂ ਮਿਲੀਆਂ ਤਾਂ ਆਮ ਆਦਮੀ ਪਾਰਟੀ ਦੀ ਹਾਰ ਹੋਈ, ਤਾਂ ਹੁਣ ਚੋਣ ਕਿਵੇਂ ਦੇਖਦੇ ਹੋ, ਕਿਉਂਕਿ ਹੁਣ ਸਾਲ ਦੋ ਹੋ ਗਏ ਵਿਰੋਧ ਵੀ ਕਈ ਚੀਜ਼ਾਂ ਦੇਖਣ ਨੂੰ ਮਿਲ।
ਹੁਣ ਦੀ ਚੋਣ ਸਗੋਂ ਜ਼ਿਆਦਾ ਇੰਟਰਸਟਿੰਗ ਹੈ, ਕਿਉਂਕਿ ਪਹਿਲੀ ਵਾਰ ਹੋਇਆ ਕਿ ਕਿਸੇ ਪਾਰਟੀ ਨੇ ਜਿਹੜੇ ਵਾਅਦੇ ਕੀਤੇ ਹੋਣ, ਉਹ ਵਾਅਦੇ ਪਹਿਲੇ 2 ਸਾਲਾਂ ਦੇ ਵਿੱਚ ਪੂਰੇ ਕਰ ਲਏ ਹੋਣ। ਸੋ ਅੱਜ ਤਕਰੀਬਨ ਮੈਂ ਕਹਿ ਸਕਦੀ ਕਿ 90% ਜਿਹੜੇ ਵਾਅਦੇ ਨੇ ਅਸੀਂ ਜਿਹੜੇ ਪੂਰੇ ਕਰ ਲਏ ਨੇ ਔਰ ਉਹਨਾਂ ਦੇ ਉੱਤੇ ਨਿਰੰਤਰ ਜਿਹੜਾ ਕੰਮ ਜਾਰੀ ਹੈ। ਸੋ ਅਸੀਂ ਜਿਹੜੀ ਵੋਟ ਹੈ ਉਹ ਪਾਰਟੀ ਦੇ ਨਾਮ ਤੇ, ਸਰਕਾਰ ਦੇ ਕੀਤੇ ਹੋਏ ਕੰਮਾਂ ਦੇ ਨਾਮ ਤੇ ਅਸੀਂ ਜਿਹੜੀ ਵੋਟ ਮੰਗਾਂਗੇ ਔਰ ਲੋਕਾਂ ਨੂੰ ਇਹ ਮਹਿਸੂਸ ਹੋਊਗਾ ਕਿ ਜੇਕਰ ਅਸੀਂ ਕੰਮ ਕੀਤੇ ਨੇ ਤਾਂ ਲੋਕ ਸਾਨੂੰ ਵੋਟ ਦੇਣਗੇ। ਸੋ ਇਸ ਚੀਜ਼ ਦੇ ਨਾਲ ਅਸੀਂ ਬੜੇ ਮਾਣ ਦੇ ਨਾਲ ਲੋਕਾਂ ਦੇ ਵਿੱਚ ਅਸੀਂ ਜਿਹੜੀ ਵੋਟ ਮੰਗਣ ਦੇ ਲਈ ਜਾਵਾਂਗੇ।